ਕਿਰਦਾਰ ਤੇ ਵਾਹਿਗੁਰੂ ਪਰਮਾਤਮਾ ਦੇ ਅਰਦਾਸ ਆ ਤੁਹਾਨੂੰ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਇਸ ਆਉ ਦੇ ਸਿੱਖੀ ਜਿਹੜੀ ਹੈ ਸਾਡੀ ਅਕੀਸਾ ਸੰਸਾਰ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਅਸੀਰਪਾ ਕਰਨਾ ਕਿ ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਦੇ ਚਰਨਾਂ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਸੰਗ ਨਾਲ ਨਾ ਰਹਿਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਵਿੱਚ ਕੋਈ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਇੱਕ ਮਾਫੀ ਮੰਗਦੇ ਆ ਤੇ ਸਾਡੇ ਤੋਂ ਏਡਾ ਕੋਈ ਪ੍ਰਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ

ਤੇ ਇਸ ਜੀ ਆਉਦੇ ਸਿੱਖੀ ਜਿਹੜੀ ਆ ਸਾਡੀ ਅੰਕੇਸਾ ਸਵਾਸ ਨਾਲ ਨੱਭ ਜਾਵੇ ਤੇ ਜੀ ਗੁਰੂ ਮਹਾਰਾਜ ਦੀ ਇਸ ਕਿਰਪਾ ਕਰ ਨੂੰ ਕਿ ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੂ ਜਾਈਏ ਤੇ ਉਦੋਂ ਸਤਿਗੁਰੂ ਦੀ ਸੰਗਤ ਨਾਲ ਨਾ ਰਹਿਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਨਿੱਕੇ ਕੋਈ ਝੁੱਲਾ ਹੁੰਦੇ ਆ ਉਹਨਾਂ ਦੀ ਅਸੀਂ ਮਾਫੀ ਮੰਗਦੇ ਆ ਤੇ ਸਾਡਾ ਤੋਂ ਇਡਾ ਕੋਈ ਪ੍ਰਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸਾਦਾ ਸ਼ਾਕੀ ਜਾਣਾ ਵਾਹਿਗੁਰੂ ਕਾ ਸਬ ਸਭਾ ਸੁਬਾਨ ਅਕਾਲ ਪੁਰਖ ਦੇ ਆਦੇਮ ਜੋ ਸਭ ਦੇ ਨਾਲ ਇਸ ਮੁਖਤ ਦੇ ਵਿੱਚ ਖੜੇ ਹੋਏ ਤੇ ਵਾਹਿਗੁਰੂ ਪਰਮਾਤਮਾ ਦੇ ਅਰਦਾਸ ਆਜਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਇਸ ਆਉ ਦੇ ਸਿੱਖੀ ਜਿਹੜੀ ਹੈ ਸਾਡੀ ਅੰਕੇਸਾ ਸਵਾਸ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਇਸ ਕਿਰਪਾ ਕਰ ਨੂੰ ਕਿ ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਗ ਸ਼ਕਤੀ ਪਾਛੇ ਦੇ ਕਰਨ ਵਿੱਚ ਜਦ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਡੇ ਨਾਲ ਨਾ ਰਹਿਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਵਿੱਚ ਕੁਝ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਇੱਕ ਮਾਫੀ ਮੰਗਦੇ ਆ ਤੇ ਇਸ ਸਾਡ ਤੋਂ ਏਡਾ ਕੋਈ ਪ੍ਰਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸ਼ਾਦਾ ਸ਼ਕਤੀ ਜਾਣਾ ਵਾਹਿਗੁਰੂ ਜੀ ਕਾ ਤੇ ਜੋ ਸਾਡੇ ਨਾਲ ਇਸ ਮੁਕਤ ਦੇ ਵਿੱਚ ਖੜੇ ਹੋ ਕੇ ਤੇ ਵਾਹਿਗੁਰੂ ਪਰਮਾਤਮਾ ਦੇ ਅਰਦਾਸ ਆ ਜਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਅਸੀਂ ਆਉਦੇ ਸਿੱਖੀ ਜਿਹੜੀ ਹੈ ਸਾਡੀ ਅਕੀਸਾ ਸਵਾਸ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਇਸ ਕਿਰਪਾ ਕਰਕੇ ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦ ਜਾਈਏ ਤੇ ਉਦੋਂ ਸਤਿਗੁਰੂ ਦੀ ਸੰਗਤ ਨਾਲ ਰਹਿਣਾ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਵਿੱਚ ਕੁਝ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਮਾਫੀ ਮੰਗਦੇ ਆ ਤੇ ਸਾਡੇ ਤੋਂ ਏਡਾ ਕੋਈ ਪ੍ਰਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸ਼ਾਦਾ ਸ਼ਾਕਤ ਜਣਾ ਵਾਹਿਗੁਰੂ ਜੀ ਕਾ ਜੋ ਸਾਧ ਸੰਗਤ ਵਾਲੇ ਸੁਖਤ ਕੋਟੇ ਵਿੱਚ ਖੜੇ ਹੋਏ ਤੇ ਵਾਹਿਗੁਰੂ ਪਰਮਾਤਮਾ ਦੇ ਅਰਦਾਸਾ ਤੁਹਾਨੂੰ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਇਸ ਜਾਉ ਦੇ ਸਿੱਖੀ ਜਿਹੜੀ ਹੈ ਸਾਡੀ ਅਕੀਸਾ ਸਵਾਸ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਅਸੀ ਕਿਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਦੇਖ ਰਣ ਵਿੱਚ ਜਦ ਜਾਈਏ ਤੇ ਉਦੋਂ ਸਤਿਗੁਰੂ ਸਨਭਾਲਾ ਦਾ ਰਹਿਣਾ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਵਿੱਚ ਕੋਈ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਇੱਕ ਮਾਫੀ ਮੰਗਦੇ ਆ ਤੇ ਸਾਡੇ ਤੋਂ ਏਡਾ ਕੋਈ ਪ੍ਰਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸ਼ਾਦਾ ਛੱਕ ਜਾਨਾ ਵਾਹਿਗੁਰੂ ਦਾ